ਬਹੁਤ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਰਹਿੰਦਾ ਸੀ ਤੇ ਭਜਨ ਬੰਦਗੀ ਕਰਦਾ ਸੀ। ਮੂਲੇ ਖੱਤਰੀ ਨੂੰ ਆਪਣੇ ਘਰ ਵਾਲਿਆਂ ਦਾ ਚੇਤਾ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਆਗਿਆ ਲੈ ਕੇ ਆਪਣੇ ਪਿੰਡ ਸਿਆਲਕੋਟ ਚਲਾ ਗਿਆ। ਪਿੰਡ ਜਾਣ ਤੋਂ ਬਾਅਦ ਕੁਛ ਦਿਨ ਭਜਨ ਬੰਦਗੀ ਕਰਦਾ ਰਿਹਾ। ਬਾਅਦ ਮੋਹ ਮਾਇਆ ਵਿੱਚ ਪੈ ਗਿਆ। ਮੋਹ ਮਾਇਆ ਵਿੱਚ ਪੈਣ ਕਰਕੇ ਗੁਰੂ ਮਹਾਰਾਜ ਤੋਂ ਬੇਮੁਖ ਹੋ ਗਿਆ। ਥੋੜਾ ਜਿਹਾ ਸਮਾਂ ਜਾਣ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਮੂਲੇ ਖੱਤਰੀ ਨੂੰ ਮਿਲਣ ਲਈ ਮੂਲੇ ਦੇ ਪਿੰਡ ਸਿਆਲਕੋਟ ਗਏ। ਗੁਰੂ ਜੀ ਨੂੰ ਆਪਣੇ ਘਰ ਵੱਲ ਆਉਂਦਿਆਂ ਵੇਖ ਕੇ ਮੂਲੇ ਦੇ ਘਰ ਵਾਲੀ ਨੇ ਮੂਲੇ ਖੱਤਰੀ ਨੂੰ ਪਾਥੀਆਂ ਦੇ ਬੀਰੇ ਵਿੱਚ ਲੁਕੋ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੂਲੇ ਦੇ ਘਰ ਪਹੁੰਚੇ। ਮਹਾਰਾਜ ਨੇ ਆਵਾਜ਼ ਲਾਈ, ਮਾਈ ਮੂਲਾ ਖੱਤਰੀ ਘਰ ਵਿੱਚ ਹੈ? ਅੰਦਰੋਂ ਮਾਈ ਨੇ ਜਵਾਬ ਦਿੱਤਾ, ਉਹ ਘਰ ਵਿੱਚ ਹੈ ਨਹੀਂ। ਜਾਣੀ ਜਾਣ ਸਤਿਗੁਰੂ ਜੀ ਨੇ ਦੁਬਾਰਾ ਫਿਰ ਆਵਾਜ਼ ਲਾਈ, ਮਾਈ ਮੂਲਾ ਖੱਤਰੀ ਘਰ ਵਿੱਚ ਹੈ? ਸਗੋਂ ਅੰਦਰੋਂ ਮਾਈ ਨੇ ਜਵਾਬ ਦਿੱਤਾ, ਉਹ ਹੈ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਹੈ ਨਹੀਂ ਤਾਂ ਫਿਰ ਹੈ ਹੀ ਨਹੀਂ। ਮਹਾਰਾਜ ਨੇ ਇਹ ਸ਼ਬਦ ਉਚਾਰਨ ਕੀਤੇ, ਨਾਲ ਪਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨ ਜਾਪੈ ਮੂਲਿਆ ਆਵੈ ਕਿਤੇ ਥਾਏ। ਇਹ ਕਹਿਣ ਤੋਂ ਬਾਅਦ ਕੁਦਰਤ ਦੀ ਖੇਡ ਹੋਈ। ਮੂਲੇ ਦੇ ਘਰ ਵਾਲੀ ਨੇ ਮੂਲੇ ਖੱਤਰੀ ਨੂੰ ਜਿੱਥੇ ਲੁਕੋ ਕੇ ਰੱਖਿਆ ਸੀ, ਮੂਲੇ ਖੱਤਰੀ ਨੂੰ ਉੱਥੇ ਸੱਪ ਡੰਗ ਗਿਆ। ਮੂਲਾ ਖੱਤਰੀ ਪੂਰਾ ਹੋ ਗਿਆ, ਚੌਰਾਸੀ ਦੇ ਗੇੜੇ ਵਿੱਚ ਪੈ ਗਿਆ। ਮੂਲੇ ਦੇ ਘਰ ਦੇ ਲੋਕ ਮੂਲੇ ਨੂੰ ਵੇਖ ਕੇ ਰੋਣ ਪਿੱਟਣ ਲੱਗ ਪਏ। ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਆਂਢ ਗੁਆਂਢ ਦੇ ਲੋਕਾਂ ਨੇ ਕਿਹਾ, ਇਹਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਲੈ ਜਾਓ, ਉਹ ਜ਼ਰੂਰ ਕੁਛ ਕਰਨਗੇ। ਮੂਲੇ ਦੇ ਘਰ ਦੇ ਲੋਕ ਮੂਲੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਲੈ ਆਏ। ਮਹਾਰਾਜ ਤੋਂ ਮਾਫੀ ਮੰਗਣ ਲੱਗੇ। ਮਹਾਰਾਜ ਨੇ ਕਿਹਾ, ਜਿਹੜਾ ਭਾਣਾ ਵਰਤਣਾ ਸੀ ਉਹ ਵਰਤ ਗਿਆ, ਹੁਣ ਤਾਂ ਇਹਦਾ ਕੁਛ ਨਹੀਂ ਹੋਣਾ।
ਇਹ ਤਾਂ ਹੁਣ ਚੁਰਾਸੀ ਲੱਖ ਜੂਨਾਂ ਗੇੜੇ ਕੱਟੇਗਾ। ਦਸਵੇਂ ਜਾਮੇ ਵਿੱਚ ਤਾਂ ਦੱਖਣ ਦੇਸ਼ ਵਿੱਚ ਇਹਦਾ ਉਧਾਰ ਹੋਵੇਗਾ। ਮੂਲਾ ਖੱਤਰੀ ਓਨਾ ਚਿਰ ਜੂਨੀਆਂ ਕੱਟਦਾ ਇਸ ਸਥਾਨ ਤੇ ਆਇਆ ਸਹੇ ਦੇ ਜੂਨ ਵਿੱਚ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਸਹੇ ਦਾ ਸ਼ਿਕਾਰ ਕਰਕੇ ਮੂਲੇ ਖੱਤਰੀ ਦਾ ਉਧਾਰ ਕੀਤਾ ਸੀ। ਇਸ ਕਰਕੇ ਇਸ ਸਥਾਨ ਦਾ ਨਾਮ Gurdwara Shikar Ghat ਸਾਹਿਬ ਪ੍ਰਚਲਿਤ ਹੋਇਆ। ਸਾਧ ਸੰਗਤ ਜੀ, ਜਿਨ੍ਹਾਂ ਸੱਜਣਾ ਨੇ ਗੁਰੂ ਘਰ ਲਈ ਦਸਵੰਧ ਦੇਣੀ ਹੋਵੇ, ਆਪਣੀ ਦਸਵੰਧ ਭਿਖਾਰੀ ਕਾਊਂਟਰ ਤੇ ਜਮ੍ਹਾਂ ਕਰਾ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।